ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ,
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਬਾਈ?
ਬਾ ਵਧੀਆ ਜੀ ਵਧੀਆ।
ਕਿਆ ਕਰਨ ਲੱਗੇ ਅੱਜ?
ਸਪਰੇਅ ਵੀ ਹੈ ਕਣਕ ਨੂੰ।
ਠੀਕ ਆ। ਸਪਰੇਅ ਵਾਲਾ ਰਾਤ ਨੂੰ ਇਹ ਜ਼ਿਆਦਾ ਹੀ ਆ ਹੁਣ ਸ਼ਾਮ ਨੂੰ।
ਬੱਫ ਤੈਨੂੰ ਪਤਾ ਆੜੀ ਆ ਹੁਣ ਆਪਣਾ ਇਹ।
ਹਾਂ
ਕਹਿੰਦਾ ਹੁਣੇ ਕਰਨੀ ਆ, ਫੇਰ ਕੋਈ ਫੋਨ ਆ ਜਾਂਦਾ ਸਵੇਰੇ, ਮੈਂ ਕਿਹਾ ਚੱਲ ਹੁਣੇ ਕਰ।
ਠੀਕ ਆ, ਵਧੀਆ। ਧੁੱਪ ਚੱਲ ਸੋਹਣੀ ਲੱਗੀ ਵੀ ਹੈ ਕਿ ਨਹੀਂ ਖੇਤਾਂ ਨੂੰ?
ਹਾਂ ਹੁਣ ਮੌਸਮ ਕੱਲ੍ਹ ਨੂੰ ਵੀ ਧੁੱਪ ਨਿਕਲ ਆਉਣੀ ਆ, ਲੱਗ ਜਾਣੀ ਆ ਦੋ ਦਿਨ।
ਠੀਕ ਆ। ਕਿਹੜੀ ਕਿਹੜੀ ਦਵਾਈ ਕਰ ਰਹੇ ਆ ਫਿਰ?
ਆ ਦਿਖਾ ਦੇ ਆ ਟੂ।
ਆਹ ਵਿੱਚ ਪਈ ਆ ਬਾਈ ਟੌਪਿਕ ਸਜੈਂਟਾ ਦੀ ਦੀ।
ਹਾਂ ਟੌਪ ਕਾ ਆਹ ਇਹ ਸਿੰਜੈਂਟਾ ਦੀ ਆ, ਆ ਬਹਿਰ ਦੀ ਆ, ਆ ਟੂ ਫੋਰਟੀ ਆ।
ਆਹ ਦੇਖ ਲਓ, ਆਹ ਟੂ ਫੋਰਟੀ ਇਹ ਸਿੱਟੇ ਆ, ਖੂਹ ਚੱਕ ਕੇ ਸਿੱਟੇ ਆ ਪੈਕਟ ਜੇ ਇਹਦੇ, ਹੁਣ ਘੋਲ ਕੇ ਹਟਿਆ। ਵਿੱਚੇ ਲਫਾਫੇ ਇਹਦੇ ਕਿਆ ਕੱਢ ਦੇ ਲਫਾਫੇ
ਕਿਹੜੇ ਉਹਦਾ ਵਿੱਚੇ ਖੁਰ ਜੰਨੇ ਆ।
ਹੈ।
ਹਾਂ ਬਸ ਖਤਮ ਹੋ ਲਏ।
ਅੱਛਾ, ਪੌਦੇ ਹੀ ਹੁੰਦੇ ਆ।
ਹਾਂ ਆ ਲਿਆਂਦਾ ਭਾਈ ਜਗਾੜ ਇਹਨੇ ਟਰੈਕਟਰ ਦਾ ਆਹ ਲਵਾ ਲਏ ਟਾਇਰ ਜੇ।
ਠੀਕ ਆ।
ਮੈਂ ਕਿਹਾ ਚੱਲ ਹੁਣ ਇੱਥੇ ਹੀ ਕਰਾਉਣਾ, ਨਾਲੇ ਪਤਾ ਲੱਗ ਜੂਗਾ ਕਿ ਨਹੀਂ।
ਹਾਂ, ਘਾਟ ਆਹੀ ਤੀ ਬਸ, ਸਾਰੇ ਪਾਸੇ ਨੂੰ ਪਾਸਤਾ ਇਹ।
ਘਾਟ ਆਹੀ ਸੀ ਕਣਕ 'ਚ ਵੀ, ਸੁੱਕੇ 'ਚ ਵੀ, ਸੁੱਕੇ 'ਚ ਵੀ ਘਾਟ ਆਹੀ ਸੀ।
ਹਾਂ, ਸੁੱਕੇ ਜੰਮਦੀ ਹੋਣੀ ਦੀ ਕਣਕ ਬੜੇ ਟਾਇਰਾਂ ਕਰਕੇ।
ਹਾਂ ਟਾਇਰਾਂ ਨਾਲ ਜੰਮਦੀ ਨਹੀਂ ਸੀ ਬਾਈ ਕਣਕ ਉੱਤੇ।
ਹੂੰ, ਚੱਲ ਫਾਇਦਾ ਹੋ ਗਿਆ ਕਣਕ 'ਚ ਵੀ ਹੁਣ ਆਪਾਂ ਨੂੰ ਗਾਹਾਂ ਕਿ ਨਹੀਂ।
ਕਿਸੇ ਨੇ ਵੀ ਕਰਾਉਣੀ ਹੋਊਗੀ ਹੁਣ ਲੋਟ ਆ ਕੰਮ, ਮਲਕੀਤ ਬਾਈ ਨਾਲ ਰਾਮਗੜ੍ਹ ਵਾਲੇ ਨਾਲ ਸੰਪਰਕ ਕਰੋ ਬਾਈ, ਬਹੁਤ ਲੋਟ ਆ ਕੰਮ।
ਹਾਂ, ਕਣਕ 'ਚ, ਜੀਰੀ 'ਚ, ਆਲੂਆਂ 'ਚ, ਜਾਂ 'ਚ ਮਰਜੀ, ਮੱਕੀ 'ਚ।
ਕਿਉਂ ਜੇ ਆਪਾਂ ਦੂਏ ਲੋਟ ਭਾਈਆਂ ਦੇ ਕਰਾਉਣੇ ਆ, ਮੱਲੋ ਮੱਲੀ ਕਿਤੇ ਫਾਂਟ ਰਹਿ ਜਾਂਦੀ ਆ।
ਹੂੰ, ਫਾਂਟ ਵੀ, ਫਾਂਟ ਦੀ ਵੀ ਗੱਲ ਨਹੀਂ, ਜਦ ਦਵਾਈ ਪਾਣੀ ਪੂਰਾ ਲੱਗਣਾ ਫਿਰ ਦਵਾਈ ਵੀ ਅਸਰ ਕਰਦੀ ਆ।
ਇਹਦੀ ਸਪਰੇਅ ਤਾਂ ਇੱਕ ਨੰਬਰ ਆ। ਹਾਂ ਹਾਂ ਇਹਦਾ ਸਿੱਧਾ ਉੱਪਰ ਤੇ ਪਾਉਣਾ।
ਹਾਂ, ਚੱਲ ਫਾਇਦਾ ਹੋ ਗਿਆ ਆਪਾਂ ਨੂੰ ਬਹੁਤ।
ਬਹੁਤ ਫਾਇਦਾ ਹੋ ਗਿਆ।
ਮੱਕੀ 'ਚ ਵੀ ਟਰਾਇਲ ਲਾਉਂਗੇ ਆਪਾਂ ਇਹਦਾ।
ਆ ਮੱਕੀ ਜੀ ਇਹਦੇ ਨਾਲ ਕਰਾਏਂਗੇ।
ਹਾਂ
ਮੱਕੀ ਜੀ ਤਾਂ ਪੱਕੀਆਂ ਹੀ ਲੀਹਾਂ ਪਾ ਦੇਣੀਆਂ ਜੀ, ਚਾਰ ਕੁ ਤਿੰਨ ਚਾਰ ਸਪਰੇਹਾਂ ਹੋਣਗੀਆਂ ਮੱਕੀ ਬਹੁਤ ਟਾਈਮ।
ਠੀਕ ਆ। ਹੋਰ ਮਲਕੀਤ ਬਾਈ ਵਧੀਆ ਨਾ?
ਵਧੀਆ ਜੀ ਵਧੀਆ, ਐਨ ਵਧੀਆ।
ਕਾਇਮ ਐਨ? ਠੀਕ ਆ। ਆਹ ਤਾਂ ਵਧੀਆ ਕਰਿਆ ਕੰਮ ਯਾਰ ਤਾਂ।
ਬਾਬਾ ਜੀ ਸਰਦਾ ਨਹੀਂ ਤਾਂ ਭਈਏ ਮਿਲਦੇ ਨਹੀਂ ਤੇ ਆਪਣੇ ਵਾਸਤੇ ਲਿਆਉਣਾ ਪੈ ਗਿਆ ਬਾਈ।
ਹਾਂ, ਆਪਾਂ ਨੂੰ ਇਹ ਬਹੁਤ ਫਾਇਦਾ, ਇੱਕ ਫੋਨ ਬਾਹਰ ਆਪਣਾ
ਹਾਂ ਹਾਂ, ਸਿੱਧੀ ਸਿੱਧੀ।
ਆ ਵੀਰ ਸਿੱਧੀ ਹੋ ਬਣੀ ਆ।
ਇਹ ਸੇਮੀਆਂ ਜੀਆਂ ਉਹ ਘੋਲਦਾ ਮਾੜੀ ਜਿਹੀ ਅਲੱਗ ਬਾਲਟੀ ਚ, ਪਹਿਲਾਂ ਆਹ ਪਾ ਲਾ ਵਿੱਚ।
ਠੀਕ ਆ ਚੱਲ ਪਾ
ਵਿੱਚੇ ਪਾਏ ਸੀ,
ਵਿੱਚ ਪਾਇਆ ਮੈਂ ਇਹ।
ਹੂੰ।
ਇਹ ਗਰਮ ਪਾਣੀ 'ਚ ਘੋਲੀ ਆ ਬਾਈ।
ਗਰਮ ਪਾਣੀ 'ਚ ਘੋਲੀ ਆ। ਹੁਣ ਆਲੂਆਂ ਪਰ ਕਰਕੇ ਆਏ ਸਪਰੇ?
ਨਹੀਂ, ਹਾਂ, ਆਲੂਆਂ ਪਰ ਕਰੀਏ ਕੁਛ, ਕਿਸੇ ਨੇ ਕਣਕ ਬੀਜੀ ਹੈ ਤਾਜੀ, ਉਹਦੇ ਪਰ ਕਰੀਏ ਦਸ ਕੁ ਕਿੱਲੇ ਉਹਦੇ ਕਰਕੇ ਆਏ।
ਠੀਕ ਆ,
ਇੱਕ ਕਣਕ ਪਰ ਕਰੀਏ ਪੰਮੇ ਦੇ, ਆਹ ਜੂਣੇ ਮੋੜ ਤੇ ਪੰਜ ਕਿੱਲੇ ਉਹਦੇ ਕਰਕੇ ਆਏ।
ਠੀਕ ਆ, ਮੋੜ ਦੇ ਦੇ। ਹੋਰ ਹੈਗਾ ਕੂੜਾ ਜਿਹਾ ਰਹਿਣ ਦੇ।
ਇਹਦੇ ਨਾਲ ਧੋ ਕੇ ਪਾ ਦੇ ਹਿਲਾ ਕੇ।
ਭਰ ਲਿਆ ਕਿ ਹਜੇ ਹੁਣ?
ਭਰਨਾ ਊਣਾ ਇਹ ਤਾਂ ਰਹਿੰਦਾ।
ਠੀਕ ਆ। ਆ ਵੀ ਕੰਮ ਲੋਟ ਆ ਭਰ ਭਰਈਏ ਵਾਲਾ ਯਾਰ, ਕਹਿ ਨਹੀਂ?
ਹਾਂ ਜਮਾਂ ਹੀ ਸਾਡੇ ਚ ਬੱਚੇ ਦਾ ਨਾਸ ਮਾਰਤਾ ਨੀ।
ਆ ਕਿਆ ਕਰਿਆ ਤੈਂ?
ਦਵਾਈ ਵਾਪਸ ਮੁੜ ਆਈ ਵਿੱਚ ਪਾਈਪ ਤਾਂ ਹੀ ਨਿੱਕਾ ਲੱਗਿਆ।
ਅੱਛਾ, ਪੈ ਜਿਹੜੀ ਪਹਿਲਾਂ ਪਾਈ ਵੀ ਤੀ,
ਹਾਂ ਹਾਂ, ਉਹ ਵਿੱਚ ਵਾਪਸ ਮੁੜ ਆਉਂਦੀ ਹੈ ਜੇ ਆਪਾਂ ਨਹੀਂ ਵਿੱਚ।
ਬੜੀ ਖਤਰਨਾਕ ਜੀ ਦਵਾਈ ਆ।
ਹੈਂ,
ਕਿਹੜੀ ਆ ਪੈੜੀ?
ਅੱਛਾ ਅੱਛਾ, ਪੈੜੀ
ਇਹ ਤਾਂ ਉਹਦੀ ਆ ਫਿਰ ਗੁੱਲੀ ਡੰਡੇ ਦੀ ਆ ਪੈਂਡੀ।
ਬਸ।
ਚੱਲ ਥੋੜੀ ਬਹੁਤੀ ਤਾਂ ਅਸਰ ਕਰੂਗੀ ਉਹ ਹੈ।
ਹੂੰ।
ਪੈੜੀ ਨੇ ਇਹਦੇ ਕੀ ਕਰਨਾ, ਉਹਦਾ ਜੰਮਣ ਤੇ ਰੋਕਦੀ ਹੈ।
ਹਾਂ, ਜੰਮਣ ਤੇ ਰੁਕਦੀ ਉਹਦਾ। ਗੋਭੀ ਦਾ ਵੀ ਬਾਈ ਕੰਮ ਨੇੜੇ ਤੇੜੇ ਹੀ ਆ ਹੁਣ।
ਓਏ,
ਦੋ ਤਿੰਨ ਵਾਰ ਹੋਰ ਟੁੱਟ ਜੂਗਾ ਨਾ ਰਾਜਵੀਰ, ਕਿ ਨਹੀਂ?
ਹਾਂ ਹਾਂ, ਦੋਵਾਂ ਚ ਇੱਕੋ ਨਸਲ ਆ।
ਨਹੀਂ ਲੈਦਾ
ਇਹਦੇ ਚ ਪਾਣੀ ਆ,
ਇਹ ਤਾਂ ਫੇਰ
ਚੇੜ ਆ ਪਾਣ ਵਿੱਚੇ ਪਾ ਨੂੰ ਉਧਰ ਪਾ ਦੀ, ਚਾਹੇ ਸਿੱਧਾ ਹੀ ਰਹਿਣ ਦੇ ਨੂੰ, ਰਹਿਣ ਦੇ ਰਹਿਣ।
ਤਾਂ ਹੀ ਤਾਂ ਮੈਂ ਇਹਨੂੰ ਪੁੱਛ।
ਹੈਗਾ, ਸਲਫਰ ਵਰਗੀ ਆ।
ਉਹ ਚੇੜ ਆ, ਉਹਦੇ ਗਲੇ ਦਵਾਈ ਚੜਦੀ ਆ ਪੱਤੇ ਪਾ।
ਠੀਕ ਆ, ਸਮਝ ਗਿਆ ਮੈਂ। ਮੈਂ ਹਲੇ ਸੋਚਦਾ ਤਾ
ਸਟਿੱਕਰ ਕਹਿੰਦੇ ਨੇ ਜਿਹਨੂੰ,
ਠੀਕ ਆ,
ਮੈਂ ਹਲੇ ਸੋਚਦਾ ਤਾ ਵੀ ਉਹ ਲਿਆਂਦਾ ਨਹੀਂ ਆਪਾਂ ਨੇ, ਉਹਦਾ ਨਾਲ ਰਿਜ਼ਲਟ ਕਿਸੇ ਵੀ ਦਵਾਈ ਦਾ ਵੱਧ।
ਵੱਧਦਾ ਹੀ ਵੱਧਦਾ।
ਇਹ ਸਟਿੱਕਰ ਆ। ਯਾਨੀ ਕਿ ਇਹਦੀ ਫਾਂਟ ਜਿੱਥੇ ਦੁਬਾਰਾ ਚਲੇ ਜਾਵੇ ਅਟਲਾਂਟਸ ਦੀ, ਕਣਕ ਨੂੰ ਦੱਸ ਦਿੰਦੀ ਆ।
ਹਾਂ
ਉਹ ਕਹਿੰਦਾ ਦੱਸਣਾ ਹੈ, ਪੁੱਛ ਲੈ ਇਹਨੂੰ, ਅਸੀਂ ਕਹਿ ਕੇ ਹਟੇ ਆ।
ਹਾਂ,
ਹੈਂ?
ਉਹ ਕਹਿੰਦਾ ਕਣਕ ਨੂੰ ਇਹ ਤਾਂ ਦੱਸਣਾ।
ਕਹਿੰਦਾ ਰੋਕਣੀ ਆ ਕਣਕ ਨੂੰ, ਇਹ ਤਾਂ ਕਹਿੰਦਾ ਦੱਸਣਾ, ਕਹਿੰਦਾ ਬਟੇਰਾ ਦੇਖੀ ਤੂੰ।
ਹਾਂ ਹਾਂ, ਬਾਅਦ ਚ ਫੁੱਟਦੀ ਆ।
ਨਹੀਂ, ਮੈਂ ਮੈਂ ਬਹੁਤ ਸੋਹਣਾ
ਹਾਂ,
ਇੱਕ ਵਾਰ ਤਾਂ ਜਿਵੇਂ ਸੱਪ ਦੀ ਕੰਜ ਉਤਰਦੀ ਆ ਉਤਰਦੀ ਆ।
ਇਹਨੇ ਮੈਨੂੰ ਪੁੱਛਿਆ, ਇਹ ਕਹਿੰਦਾ ਕਣਕ ਪਰ ਅਸਰ ਉਸਰ, ਮੈਂ ਫੁੱਲ ਕਰਨਾ
ਹੂੰ ਹੂੰ।
ਪਹਿਲਾਂ ਹੀ ਕਹਿਤਾ ਇਹਨੇ। ਨਹੀਂ, ਕੋਈ ਵੀ ਦਵਾਈ ਵਾਲਾ ਪਤਾ ਕਹਿੰਦਾ ਨਹੀਂ ਨਹੀਂ ਕਣਕ ਪਰ ਤਾਂ ਅਸਰ ਕਰਨਾ ਹੀ ਨਹੀਂ ਬਾਈ ਇਹਨੇ, ਆਇਓ ਕਹਿੰਦਾ ਹੁੰਦਾ ਹਰੇਕ।
ਕਰਨਾ ਹੀ ਨਹੀਂ, ਜਮਾ ਹੀ ਨਹੀਂ ਕਰੂਗੀ ਐਂ ਕਹਿਣਾ।
ਹਾਂ, ਇੱਕ ਵਾਰ ਤਾਂ ਰੋਕਦੀ ਆ, ਪੈਲੀ ਪਾ ਜਾਂਦੀ ਆ, ਉਹ ਤੇ ਬਾਅਦ ਤੁਰਦੀ ਆ।
ਹਾਂ ਹਾਂ, ਕੋਈ ਨਹੀਂ, ਅਸਲਾ ਵੀ ਨਹੀਂ ਕਰਿਆ ਹੋਇਆ ਨਾ ਹਲੇ, ਅਸਲਾ ਵੀ ਰੱਖਿਆ ਹੋਇਆ।
ਹੂੰ ਜਿਹੜੀ ਮੈਂ ਇਹਨੂੰ ਕਹਿ ਕੇ ਹਟਿਆ ਤਾ ਦਸ ਪੰਦਰਾਂ ਦਿਨ ਪਹਿਲਾਂ, ਮਹਾ ਕਣਕ ਪਰ ਅਸਰ ਮਾੜਾ ਜਿਹਾ ਪਿਲਕ ਦਾ ਹੋਣਾ ਹੀ ਚਾਹੀਦਾ, ਜੇ ਪਾਣੀ ਉਹ ਅਸਰ ਪਾਵੇ, ਕੋਈ ਵੀ ਚੀਜ਼ ਦਾ ਅਸਰ, ਹਾਂ ਅਸਰ ਪੈਣਾ ਚਾਹੀਦਾ ਮਾੜਾ ਜਿਹਾ।
ਹੂੰ ਹੂੰ। ਜਾਂ ਫਿਰ ਠੰਡ ਪਵੇ ਜ਼ਿਆਦਾ। ਹੁਣ ਤਾਂ ਕਾਲੀਆਂ ਹੋ ਗਈਆਂ ਉੱਪਰ ਨੂੰ।
ਕਣਕ ਉੱਥੇ ਹੀ ਖੜ ਕੇ ਫਿਰ ਥੱਲੇ ਨੂੰ ਫੁੱਟਦੀ ਆ, ਨਹੀਂ ਕਣਕ ਤਾਂ ਫੜ ਖੜੀਆਂ ਗਿੱਠ ਗਿੱਠ ਫੁੱਟ ਫੁੱਟ ਹੋਈਆਂ ਪਈਆਂ ਬਾਈ ਬਾਈ ਕਣਕ।
ਹੂੰ ਹੂੰ।
ਗੰਨੇ ਦਾ ਨਿਬੜ ਗਿਆ ਮਲਕੀਤ ਬਾਈ?
ਜਿਹਨੇ ਜ਼ਿਆਦਾ ਕੀਤੀ ਤੀ ਗੰਨਾ ਰਹਿ ਰਹਿ ਗਿਆ ਡੇਢ ਕੁ ਕਿੱਲਾ।
ਡੇਢ
ਹੂੰ, ਕਿੱਲਾ ਨਿਬੜ ਚੱਲਿਆ ਬਸ।
ਕਣਕ ਬੀਜੂ।
ਹਾਂ, ਕਣਕ ਬੀਜ ਦੇਣੀ ਆਪਾਂ ਨੇ ਪਰਸੋਂ ਨੂੰ, ਪਰਚੀ ਆਈ ਹੋਈ ਹੈ ਬਈ, ਇਹ ਸਭਾ ਪਰ ਸੇਵਾ ਕਰਨ ਗਏ ਹੋਏ।
ਗਾਹਾਂ ਨੂੰ ਗੰਨਾ, ਗਾਹਾਂ ਨੂੰ ਗੰਨਾ।
ਗੰਨਾ ਚ ਤਿੰਨ ਕਿੱਲੇ, ਢਾਈ ਤਿੰਨ ਕਿੱਲਿਆਂ ਪਰ ਚੱਲਦਾ ਆਪਣਾ ਕੰਮ।
ਠੀਕ ਹੈ। ਪੇਮੈਂਟ ਗੰਨੇ ਦੀ ਕਦ ਕਿੰਨੇ ਟਾਈਮ ਬਾਅਦ ਆਈ?
ਠੀਕ ਹੈ, ਨਾਲ ਦੀ ਨਾਲ ਪੈ ਰਹੀ ਆ ਹੁਣ ਤਾਂ।
ਤੇਰਾਂ ਗਿਆਰਾਂ ਤਰੀਕ ਤੱਕ ਪੈ ਗਈ।
ਹਾਂ, ਲਾਲੀ ਕਹਿੰਦਾ ਕਹਿੰਦਾ ਇੱਕ ਤਾਂ ਪੈ ਗਈ ਆਪਣੀ।
ਹਾਂ, ਮੇਰੀਆਂ ਦੋ ਇਕੱਠੀਆਂ ਹੀ ਆ ਜਾਣੀਆਂ, ਇੱਕ ਇੱਕ ਦਿਨ ਦੀ ਫਰਕ।
ਠੀਕ ਆ
ਇੱਕ ਗਿਆਰਾਂ ਨੂੰ, ਇੱਕ ਤੇਰਾਂ ਨੂੰ।
ਠੀਕ ਆ
ਗਿਆਰਾਂ ਦੇ ਸੁਬਾਹ ਨੌ ਵਜੇ ਤੱਕ ਪਈ ਆ, ਮੇਰਾ ਦਸ ਗਿਆਰਾਂ ਵਜੇ ਉਤਰੀ ਸੀ।
ਠੀਕ ਆ। ਆਹ ਕਣਕ ਉੱਪਰ ਕਰਨੀ ਆ ਬਈ ਸਪਰੇ, ਵਿੱਚੇ ਗੁੱਲੀ ਡੰਡੇ ਦੀ ਆ, ਵਿੱਚੇ ਖੰਡੀ ਦੀ ਆ। ਅੱਠ ਸੌ ਛੱਬੀ ਬੀਜ ਆ ਇਹ। ਜਿਹੜੀ ਆਪਾਂ ਨੇ ਮੱਕੀ ਵੱਢੀ ਆ ਉਹ ਖੇਤ ਆ ਬਾਈ ਇਹ। ਦੇਖ ਲਓ ਕਣਕ ਆ ਸਾਰੀ।
ਕਣਕ ਦਾ ਐਨ ਇੱਕ ਨੰਬਰ ਆ। ਕਣਕ ਦਾ ਸਪਰੇਅ ਕਰਾ ਕੇ ਦਸ ਕੁ ਦਿਨ ਬਾਅਦ ਪਾਣੀ ਮੰਗਦੀ ਆ। ਗੋਭੀ ਵੀ ਬਾਈ ਦੋ ਚਾਰ ਦਿਨ ਚ ਤੋੜਨਾ, ਦੋ ਚਾਰ ਦਿਨ ਚ ਹੋ ਗਿਆ, ਪਰਸੋਂ ਨੂੰ ਤੋੜਨੀ ਆ। ਫੁੱਲ ਤਿਆਰ ਆ ਐਨ ਪੂਰਾ। ਲਓ, ਫੁੱਲ ਪੂਰਾ ਤਿਆਰ ਆ। ਰੇਟ ਬਾਈ ਥੋੜਾ ਜਿਹਾ ਡਾਊਨ ਆ ਗਿਆ ਹੁਣ, ਵਧੀਆ ਚਲੋ ਠੀਕ ਆ ਤਾਂ ਵੀ। ਚਲੋ ਦਿਖਾਉਂਦੇ ਆ ਤੁਹਾਨੂੰ ਅੱਗੇ ਹੁਣ। ਹਾਂ, ਕਿੰਨੀਆਂ ਰਹਿ ਗਈਆਂ ਹੁਣ? ਇੱਕ ਰਹਿ ਗਈ।
ਇਹ ਥੋੜਾ ਜਿਹਾ ਹਰਾਮੀ ਹੈ ਬੰਦਾ ਜਿਹੜਾ ਆਪਣਾ ਇਹ। ਇਹਦਾ ਹੋਰ ਤਾਂ ਕੋਈ ਚੱਕਰ ਨਹੀਂ, ਤੇ ਸਾਨੂੰ ਕੰਮ ਲਾ ਰੱਖਦਾ ਵਾ ਮਾੜਾ ਜਿਹਾ ਨਾਲ।
ਹਾਂ, ਆਪ ਕਦੇ ਆਪ ਉਹ ਵੱਟ ਪਰ ਚਲੇ ਜਾਂਦਾ, ਕਦੇ ਉੱਧਰ ਚਲੇ ਜਾਂਦਾ ਹੈ।
ਆਪ ਨਹੀਂ ਨੇ ਹੱਥ। ਹੁਣ ਕਹਿੰਦਾ ਗੋਭੀ ਤੋੜ ਦੋ ਮੈਨੂੰ, ਮੈਂ ਤੂੰ ਤੋੜ ਲਾ।
ਹਾਂ ਵੀ ਲੈ ਕੇ ਜਾਣੀ।
ਹਾਂ ਕਹਿੰਦਾ ਤੋੜ ਕੇ ਦੋ।
ਹਾਂ, ਹੁਣ ਲਫਾਫਾ ਵੀ ਲੱਭ ਰਿਹਾ ਅੰਦਰ ਜਾ ਕੇ ਥੈਲਾ।
ਨਹੀਂ, ਲਿਫਾਫਾ ਨਹੀਂ ਲੱਭਦਾ, ਮੈਂ ਸਾਬਣ ਲੱਭਦਾ ਹੱਥ ਧੋਣੇ।
ਲੈ
ਕਹਿੰਦਾ ਆਪਣੇ ਤਾਂ ਗੋਭੀ ਤੋੜੋ।
ਹਾਂ, ਇੱਕਣਾ ਨਹੀਂ ਤੋੜ।
ਐਂ ਕਹਿੰਦਾ ਤੁਸੀਂ ਪਿੰਨੀਆਂ ਹੀ ਲੈ ਕੇ ਆਏ ਫਿਰ ਮੂਹਰੇ ਤਾਂ ਐਂ ਵੀ ਕਹਿੰਦਾ ਉਹ
ਪਿੰਨੀਆਂ ਅੱਗੇ ਆਈ ਵਾਰ ਖਲਾਉਂਦਾ, ਇਹ ਪਹਿਲੀ ਵਾਰ ਹੋਇਆ ਵੀ ਮਿਸ ਇਹਨੇ ਪਿੰਨੀਆਂ ਨਹੀਂ ਖਲਾਈਆਂ।
ਪਿੰਨੀਆਂ ਪਈਆਂ ਤੈਨੂੰ ਦੱਸੀ ਨੀ ਜਾਂਦੇ ਘਰਾਂ
ਕਿੱਥੇ ਪਈਆਂ?
ਘਰ ਆਏ, ਹੋਰ ਕਿੱਥੇ ਆ?
ਘਰਾਂ ਮੈਂ ਹੁਣ ਮੈਂ ਘਰਾਂ ਥੋੜੀ ਜਾਊਂਗਾ ਹੁਣ ਖਾਣ।
ਗੱਡੀ ਲੈ ਜੀ ਨਾਲੇ ਪਿੰਨੀਆਂ।
ਦੋਵੇਂ ਕੰਮ ਹੋ ਜਾਣੇ ਤੇਰੇ।
ਲਓ ਜੀ, ਚੇੜ ਜੀ ਰਹਿ ਗਈ ਤੁਹਾਡੀ। ਵੀਰ ਭਾਈ ਬੱਚੇ ਤੇ ਆਪਣੇ ਆਪ ਰਲ ਜਾਣੀਆਂ।
ਹਾਂ, ਉਹ ਹੁਣ ਜਾਂ ਪ੍ਰੈਸ਼ਰ ਚੱਲਣਾ ਇਹਨੇ ਵਿੱਚ ਮਾਰਨੀ ਸਾਰੀ ਰਲਾ ਕੇ।
ਹਾਂ,
ਕੰਮ ਆ ਨਾ
ਬਹੁਤ ਵਧੀਆ, ਬਹੁਤ ਤਜਰਬਾ ਬਹੁਤ ਹੈ ਤਾਂ ਬਾਈ।
ਨਹੀਂ
ਇਹ ਕਿਹੜਾ ਅੱਜ ਦਾ ਸਪਰੇਅ ਕਰਦਾ ਇਹਦੇ ਨਾਲ, ਪਹਿਲਾਂ ਟਾਇਰ ਦੂਏ ਤੇ ਬਸ ਟਾਇਰ ਨਵੇਂ ਪੈ ਗਏ ਹੁਣ।
ਪਤਾ ਲੱਗ ਜਾਂਦਾ ਬੰਦੇ ਨੂੰ ਨਾ।
ਪਾਣੀ ਵੀ ਐਨ ਬਰਾਬਰ ਲਾਊਗਾ ਆ ਹੁਣ ਉਹਦੇ ਕਰਕੇ ਬਾਈ ਇੱਥੇ ਲੱਗਦਾ ਸ਼ੌਰੇਜ ਕਰਕੇ ਲੱਗਦਾ ਐ ਵੀ ਪਾਣੀ ਗਿਰਦਾ ਨਹੀਂ ਹੈਗਾ, ਐਨ ਪੂਰਾ ਵਧੀਆ ਪਾਣੀ ਗਿਰਦਾ। ਕਣਕ ਵੀ ਨਹੀਂ ਰਾਈ ਵੀ ਜਮਾਂ ਹੀ ਖਰਾਬ ਹੁੰਦੀ ਹੈ ਨਹੀਂ।
ਭਾਈਏ ਨੇ ਇੱਕ ਪੰਪ ਲਾ ਕੇ ਮੁੜਨਾ ਕਰਨਾ, ਸਵਾ ਕਿੱਲੇ ਵਿੱਚ ਸਪਰੇਅ ਹੋ ਜੀ।
ਹਾਂ ਹਾਂ, ਬਹੁਤ ਫਾਇਦਾ ਇਹਦਾ।
ਇੱਕ ਕਿਹੜਾ ਹੋਰ ਆਊਗਾ ਨਾ, ਡੇਢ ਕੁ।
ਇੱਕੋ ਆਊਗਾ।
ਨਹੀਂ, ਉਹ ਖੰਭੇ ਤੱਕ ਹੈ ਉਧਰ।
ਹਾਂ, ਫੇਰ ਇੱਕੋ ਆਊਗਾ, ਚੜਾਈ ਤਾਂ ਦੇਖ।
ਹੂੰ
ਉੱਧਰ ਵੀ ਆਈ ਹੋਈ ਆ ਨਾ ਫੰਡ।
ਹਾਂ, ਉਧਰ ਵੀ ਆਈ ਹੈ। ਆ ਬਈ ਬਈ ਮੱਕੀ ਵਾਲੀ ਕਣਕ ਆ ਗਈ। ਆਇਆ ਓਏ, ਇਹਨੂੰ ਪਾਣੀ ਲਾ।
ਪਾਣੀ ਕਰਤਾ ਲਾਤਾ ਆਟੋਮੈਟਿਕ।
ਹੂੰ ਪਾਣੀ ਚਾਹੀਦਾ, ਕਣਕ ਪਾਣੀ ਮੰਗਦੀ ਹੈ।
ਹੂੰ। ਪਾਣੀ ਜਾਣ ਕੇ ਰੋਕਤਾ ਤਾ। ਕਣਕ ਐਨ ਵਧੀਆ ਜੰਮਿਆ ਜੀ, ਉਹੀ ਤੱਗੀ ਰਹਿੰਦੀ ਜਿਹੜੀ ਸੁੱਕੀ ਵਾਲੀ ਆ, ਵੀ ਕਿਤੇ ਜ਼ਿਆਦਾ ਜੰਮ ਨਾ ਹੋ ਜਾਵੇ।
ਇੱਕ ਪਿੱਛੇ ਰਹਿੰਦੀ ਹੈ ਤੱਕੀ ਬਸ। ਹਾਂ, ਇੱਕ ਜ਼ਿਆਦਾ ਜੰਮ ਨਾ ਹੋ ਜਾਵੇ, ਮਾੜਾ ਜਿਹਾ ਮੱਲ ਜੂਗੀ ਕਿ ਨਹੀਂ?
ਬਹੁਤ ਵਧੀਆ ਜੰਮੀ। ਹੂੰ, ਬਹੁਤ ਵਧੀਆ ਕਣਕ ਜੰਮੀ ਆ।
ਹਾਂ, ਆਹ ਵਾਲੀ ਕਣਕ ਵੀ ਬਹੁਤ ਸੋਹਣੀ ਜੰਮੀ ਆ।
ਹਾਂ, ਦੇਖ ਕੇ ਆਇਆ ਤਾਂ ਮੈਂ।
ਦੇਖ ਕਿੰਨੇ ਕਿਆਰੇ ਭਰ ਗਏ ਹਨਾ, ਥੋੜੇ ਦਿਨ ਦਾ ਹੀ ਫਰਕ ਹੈ ਇਹਦੇ ਨਾਲੋਂ।
ਹਾਂ
ਪਾਣੀ ਲਾਉਂਗੇ ਉਹਨੂੰ ਹੁਣ ਰੇਹ ਰੂ ਪਾ ਕੇ,
ਹਾਂ
ਸੇਵਾ ਕਰਨੀ ਪੈਣੀ ਉਹਦੀ ਚੰਗੀ ਕਿ ਨਹੀਂ? ਤਿੰਨ ਕਿੱਲਿਆਂ ਦੀ ਸਪਰੇਅ ਪੈ ਜਾਂਦੀ ਹੈ ਇਹ 'ਚ ਪਾਣੀ ਹਨਾ।
ਹਾਂ।
ਕਿੰਨਾ? ਛੇ ਸੌ ਲੀਟਰ, ਛੇ ਸੌ ਪੈ ਜਾਂਦਾ, ਦੋ ਦੋ ਸੌ, ਛੇ ਸੌ ਤੇ ਬਾਹਰੇ ਪੈਂਦਾ ਜਾਣੀ ਪਾਣੀ।
ਇੰਨਾ ਹੀ, ਹਾਂ, ਛੇ ਸੌ ਦੇਖਿਆ ਤਾਂ। ਹੂੰ।
ਛੇ ਸੌ ਜਿਹਨੇ ਵੱਧ ਕਰਾਉਣੇ, ਸਾਡੇ ਚੱਲ ਆਪਣੇ ਦਾ ਲਿਹਾਜ਼ ਕਰਕੇ ਹੁਣ ਮਾੜਾ ਮੋਟਾ ਵੱਧ ਹੀ ਪਾ ਲੈਂਦਾ ਇਹ ਵੀ।
ਹਾਂ,
ਘਟਣ ਦੇ ਬਾਅਦ ਘਟਣ ਦਾ ਕੋਈ ਹੱਲ ਨਹੀਂ ਬਾਅਦ ਚੋਂ ਕਿ ਨਹੀਂ?
ਬਸ ਬਸ ਬਸ।
ਹੁਣ ਜੇ ਆਪਾਂ ਲੇਬਰ ਵਾਲੇ ਤੇ ਕਿਸੇ ਤੇ ਵੀ ਸਪਰੇਅ ਕਰਾਉਂਦੇ ਆ, ਆਪਾਂ ਵੱਧ ਤੇ ਵੱਧ ਸੱਤ ਪੰਪ ਲਵਾਉਂਦੇ ਆ ਕਿ ਨਹੀਂ ਲਵਾਉਂਦੇ?
ਹਾਂ, ਮਸੀਂ ਮਸੀਂ ਛੇ।
ਚਾਹੀਦੇ ਆਪਾਂ ਨੂੰ ਛੇ ਜਾਂ ਸੱਤ ਹੀ ਚੱਲਦੇ ਜ਼ਿਆਦਾ, ਚਾਹੀਦੇ ਆਪਾਂ ਨੂੰ ਦਸ ਪੰਪ ਜੇ ਰਿਜ਼ਲਟ ਲੈਣਾ ਦਵਾਈ ਦਾ ਕਿ ਨਹੀਂ?
ਹੂੰ ਹੂੰ।
ਇਹਦਾ ਤਾਂ ਹੀ ਦਵਾਈ ਦਾ ਰਿਜ਼ਲਟ ਜ਼ਿਆਦਾ।
ਢਾਈ ਕਿੱਲੇ ਨਿਕਲ ਵੀ ਗਏ
ਢਾਈ ਕਿੱਲਿਆਂ 'ਚ ਹੋ ਵੀ ਗਈ ਬਾਈ ਸਪਰੇਅ। ਨਾਲ ਦੀ ਨਾਲ ਗੋਭੀ ਤੋੜ ਕੇ ਦੇ ਰਹੇ ਹਾਂ ਬਾਈ ਨੂੰ। ਮੈਂ ਤਾਂ ਗੋਭੀ ਲੈ ਕੇ ਜਾਣੀ ਆ।
ਹੋ ਗਈ ਸਪਰੇ। ਜੇ ਪੰਪ ਨਾ ਕਰਾਉਂਦੇ ਤੇ ਕਿੱਲਾ ਨਹੀਂ ਦਾ ਹੁਣ ਨਿਕਲਣ ਹਾਲੇ, ਯਾਰ ਹਨੇਰਾ ਹੋ ਜਾਣਾ ਤਾਂ।
ਹਾਂ, ਪੱਕੀ ਗੱਲ।
ਇੱਕ ਫੰਡ ਰਹਿ ਗਈ ਜੀ ਬਸ।
ਹੂੰ
ਗੋਭੀ ਦਾ ਆ ਗਿਆ ਸਿਮਰਨ ਹੁਣ ਮੰਦਾ।
ਹੂੰ
ਗੋਭੀ ਨਿਕਲਦੀ ਬਹੁਤ ਆ, ਵਜਨ ਬਹੁਤ ਦਿੰਦੀ।
ਹੂੰ
ਨਹੀਂ ਰੇਟ ਰਹੇ ਨਾ ਪੰਦਰਾਂ ਰੁਪਏ, ਵੀਹ ਰੁਪਏ ਕਿ ਨਹੀਂ, ਫਿਰ ਬਹੁਤ।
ਹੂੰ ਚੱਲ ਆਪਾਂ ਵੀਹ ਨਹੀਂ ਕਹਿੰਦੇ, ਪੰਦਰਾਂ ਰੁਪਏ ਵੀ ਬਹੁਤ ਆ।
ਪੰਦਰਾਂ ਵੀ ਰਹੇ ਬਹੁਤ।
ਠੀਕ ਹੈ ਕਿ ਨਹੀਂ?
ਹੂੰ। ਬੀਜ ਆਪਣਾ ਪਾਸ ਹੋ ਗਿਆ।
ਹੂੰ
ਗੋਭੀ ਦਾ ਬੀਜ ਆਪਣਾ ਇੱਕ ਨੰਬਰ ਆ।
ਉਹ ਬਾਈ ਵੀ ਕਹਿੰਦੇ ਤੇ ਮੰਡੀ ਵਾਲੇ ਵੀ ਕਹਿੰਦੇ ਵੀ ਸਭ ਤੋਂ ਵੱਧ ਰੇਟ ਆਪਣੇ ਵਾਲੀ ਦਾ ਹੀ ਵਿਕਦਾ।
ਹੂੰ। ਆਪਣੇ ਵਾਲੀ ਹੁਣ ਲੱਗੀ ਹੈ ਦਸ ਰੁਪਏ, ਬਾਕੀ ਵਿਕੀਆਂ ਸੱਤ ਅੱਠ ਰੁਪਏ।
ਸੱਤ ਅੱਠ ਸੱਤ ਹੀ ਕਹਿੰਦਾ ਤਾ ਉਹ।
ਹੂੰ
ਹਾਂ, ਕਿਉਂਕਿ ਬਾਈ ਆਪਣਾ ਸਾਰੇ ਹੀ ਜਿਹੜਾ ਆਪਾਂ ਤੋੜਦੇ ਆ, ਚਾਹੇ ਸਾਡੇ ਪੰਜ ਲਵਾਵੇ ਉਹਨੇ, ਚਾਹੇ ਦਸ ਹੁੰਨੇ, ਚਾਹੇ ਵੀਹ ਹੁੰਨੇ, ਅਸੀਂ ਇੱਕ ਸਾਈਜ਼ ਦਾ ਹੀ ਫੁੱਲ ਹੁੰਦਾ।
ਹੂੰ।
ਆਹ ਦੇਖ ਲਓ, ਹੁਣ ਸਾਰੇ ਹੀ ਤੋੜੇ ਆ, ਇੱਕ ਸਾਈਜ਼ ਦਾ ਹੀ ਫੁੱਲ ਆ ਸਾਰੇ।
ਹੁਣ ਪਰਸੋਂ ਨੂੰ ਤੋੜਾਂਗੇ, ਲਗਭਗ ਤਿਆਰ ਹੀ ਆ ਤੋੜਾਈ ਨੂੰ ਤਾਂ।
ਪਰਸੋਂ ਨੂੰ ਤਿਆਰ ਆ।
ਨਹੀਂ, ਪਰਸੋਂ ਨੂੰ ਤੋੜਨੀ ਆਪਾਂ ਨੇ।
ਠੀਕ ਆ,
ਹਾਂ
ਪਰਸੋਂ ਤੋੜ ਲਾਂਗੇ,
ਹਾਂ।
ਕਰਾਂਗੇ ਫਿਰ ਆਪਾਂ ਇਹਨੂੰ। ਇਹ ਇੱਕ ਦੋ ਦੋ ਵਾਰ ਦਾ ਤਿੰਨ ਵਾਰ ਦਾ ਹੋਰ ਟੁੱਟ ਲੈਣੇ।
ਸਪਰੇਅ ਦਾ ਨਿਬੜ ਗਿਆ ਹੁਣ,
ਹੂੰ।
ਜਿਹੜਾ ਹੁਣ ਪਾਣੀ ਧਾਣੀ ਲੱਗਣਾ ਬਸ।
ਕਣਕ ਨੂੰ ਪਾਣੀ ਸ਼ੁਰੂ ਕਰ ਦੇ ਉੱਧਰ।
ਹਾਂ।
ਆਹ ਕੌਣ ਆ? ਹੈਂ?
ਬੰਦਾ ਪਤਾ ਨਹੀਂ ਕੌਣ ਆ, ਉਹ ਪੱਤੇ ਤੋੜਿਆ। ਬਹੁਤ ਰਾਹ ਚੱਲਦਾ ਉਹਦੇ ਕਿੱਥੇ।
ਹਾਂ, ਠੰਡ ਪੂਰੀ ਹੋ ਗਈ ਹੁਣ ਸਵੇਰੇ ਸ਼ਾਮ ਨਾ।
ਹਾਂ।
ਅੱਜ ਧੁੱਪ ਬਹੁਤ ਵਧੀਆ ਦੀ ਹੁਣ।
ਧੁੰਦ ਪੈਂਦੀ ਆ ਬਹੁਤ ਜ਼ਿਆਦਾ ਧੁੱਪਾਂ ਕਰਕੇ।
ਹੂੰ
ਮਾੜੀ ਜਿਹੀ ਵੀ ਬਾਰਿਸ਼ ਹੋ ਜਾਂਦੀ ਫਸਲਾਂ ਵਾਸਤੇ ਬਹੁਤ ਚੰਗੀ।
ਹੂੰ।
ਬਾਰਿਸ਼ ਦੇ ਨਾਲ ਜਿਹੜਾ ਮੌਸਮ ਨੇ ਹੋਰੇ ਪਾਸੇ ਨੂੰ ਹੋ ਲੈਣਾ।
ਦੂਆ ਪਾਣੀ ਸ਼ੁਰੂ ਤਾਂ ਨਹੀਂ ਕਰਿਆ ਇਹ?
ਨਹੀਂ, ਸਪਰੇਅ ਕਰਾਤੀ ਹਲੇ।
ਦਸ ਪੰਦਰਾਂ ਦਿਨ ਲੰਘ ਜਾਣੇ, ਦਸ ਕੁ ਦਿਨ।
ਹਾਂ, ਦੱਸ ਫਿਰ ਸਾਰੇ ਹੀ ਝੋਕ ਦੇਣੇ ਹੁਣ ਬ੍ਰਹਮਾਸਤਰ ਆਪਾਂ ਨੇ। ਜਿੰਨੀ ਸਪਰੇਅ ਨੇ ਦਬਾਉਣੀ ਆ ਨਾ, ਇਹਨੇ ਦਬਾਉਣੀ ਪੱਕੀ ਹੈ ਇਹਨੇ, ਦਬਾਉਣੇ ਵਾਲੀ ਕੋਈ ਉਹ ਨਹੀਂ ਦਬਾਉਣ।
ਦਵਾਈ ਆਪਾਂ ਨੇ ਵਧੀਆ ਹੀ ਕਰਤੀ ਬਾਈ।
ਹਾਂ
ਇਹ ਖੇਤਾਂ ਪਰ ਆਪਾਂ ਨੇ ਸੁੱਕੀ ਕਰੀ ਨਹੀਂ ਦੀ ਜਾਂ ਸੁੱਕੇ 'ਚ ਆਪਾਂ ਨੇ ਸਾਰੀ ਉਹ ਕਰੀ ਵੀ ਏ ਟੂ ਜ਼ੈਡ।
ਹਾਂ, ਇਹਨਾਂ ਪਰ ਨਹੀਂ ਕਰੀ। ਹੂੰ। ਗਾਹਾਂ ਆਪਾਂ ਨੇ ਕਰੀ ਹੋਈ ਉੱਥੇ ਟੂ ਫੋਰ ਡੀ ਮਰਾਉਣੀ ਹੈ, ਜਤਿੰਦਰ ਤੇ ਮਰਾਉਂਗੇ।
ਠੀਕ ਆ ਠੀਕ ਆ, ਨਿਬੜ ਗਿਆ ਬਾਈ,
ਬਾਤਾ ਇਹ ਤੇ ਮਾੜਾ ਜਿਹਾ ਨਿਬੜ ਗਿਆ।
ਬਾਹਰ ਕੱਢ ਲਾ ਕੇ।
ਇਕੱਠਾ ਕਰੂਗਾ ਇਹਨੂੰ ਉੱਥੇ।
ਹਾਂ
ਪਾਣੀ ਦੀ ਦੇਖ ਲੈ ਕਿੰਨੀ ਜੱਜਮੈਂਟ ਹੈ।
ਹਾਂ, ਬਹੁਤ ਪੂਰਾ ਬਾਈ ਦੇਖ ਲੈ, ਐਨ ਸਿਰੇ ਪਰੇ ਆ ਕੇ ਪਈ ਖਤਮ ਕਰਿਆ। ਤੈਨੂੰ ਦੱਸਿਆ ਨੀ ਕਿੰਨੇ ਸਾਲ ਤਾਂ ਹੋ ਗਏ ਯਾਰ ਇਹਨੂੰ, ਕਹਿੰਦੇ ਨਹੀਂ ਇਹ ਪਿਛਲੇ ਸਾਲ, ਪਿਛਲੇ ਸਾਲ ਦੀ ਗੱਲ ਆ।
ਹੂੰ। ਸਪਰੇਅ ਤਾਂ ਬਲਦੇਵ ਨੇ ਬਹੁਤ ਕਰੀ ਆ ਇਹ ਹਾਂ, ਉਹ ਦੂਆ ਤਾਂ ਕੀੜਾ ਜਿਹਾ, ਉਹਦੇ ਨਾਲ ਬਹੁਤ ਕਰੀ ਆ।
ਅੱਛਾ ਠੀਕ ਹੈ।
ਵਕੀਰ ਵਾਲਿਆਂ ਦੀ ਕਰਦੇ ਤੇ।
ਪਿਛਲੇ ਹਾਂ ਪਿਛਲੇ ਸਾਲ ਇਹਨੇ ਜਾਂ ਬੰਦਾ ਨਹੀਂ ਤਾਂ ਭੇਜਿਆ ਆਪਣੇ ਕਰਨ, ਉਹਨੇ ਬਾਈ ਦਵਾਈ ਉਹ ਬਹੁਤ ਲਾਤੀ।
ਹੂੰ। ਉਹ ਉਹ ਅਣਗਹਿਲੀ ਦਾ ਲਾ ਦੇਣਾ।
ਉਹ ਤਾਂ ਕਦੇ ਪਤਾ ਨਹੀਂ ਤੂੰ ਤੀਆ ਲੋ ਲਾ ਲੈਂਦਾ ਤਾਂ ਪਤਾ ਨਹੀਂ ਦੂਆ ਲਾ ਲੈਂਦਾ ਤਾਂ ਪਤਾ ਨਹੀਂ ਤਾਂ ਲੱਗਦਾ ਉਹਨੂੰ।
ਹਾਂ।
ਇਹਨੂੰ ਜੱਜਮੈਂਟ ਜ਼ਿਆਦਾ।
ਹੋਰ ਲੰਗਰ ਉੱਥੇ ਕਿੱਦਾਂ ਰਿਹਾ? ਇੱਥੇ ਜਾ ਨਹੀਂ ਹੋਇਆ, ਠੀਕ ਰਿਹਾ?
ਲੰਗਰ ਐਨ ਇੱਕ ਨੰਬਰ ਦਾ ਬਾਈ।
ਠੀਕ ਆ। ਘਲਾੜ ਨੂੰ ਕਿਆ ਹੋ ਗਿਆ ਤੂੰ?
ਹਾਂ, ਘਲਾੜ ਦਾ ਤਾਂ ਮੂਹਰੇ ਵਾਲਾ ਜਿਹੜਾ ਚੱਲ ਜਿਹੜਾ ਮੂਹਰੇ ਵਾਲਾ ਘਲਾੜ ਆ, ਉਹਦਾ ਕ੍ਰੋਸ ਟੁੱਟ ਗਿਆ।
ਅੱਛਾ।
ਹੂੰ। ਉਹ ਆਵਾਜ਼ ਵੀ ਕਰਦਾ ਤਾਂ ਖਾਸਾ ਪਹਿਲਾਂ ਹੀ।
ਫਿਰ ਇਹ ਕੰਮ ਫੜਿਆ ਤਾਂ ਨਹੀਂ, ਚੱਲੀ ਗਿਆ ਹੁਣ ਦੂਏ ਨਾਲ?
ਚੱਲੀ ਗਿਆ, ਪਿੱਛੇ ਵਾਲੇ ਨਾਲ ਚੱਲੀ ਗਿਆ।
ਅੱਛਾ।
ਹਾਂ, ਬਸ ਦੋ ਚਾਰ ਦਿਨ, ਦੋ ਚਾਰ ਦਿਨ ਹੁਣ ਆਪਣੇ ਕੋਲ, ਆਪਾਂ ਨੇ ਉਧਰ ਵੀ ਹੁਣ ਤਿਆਰੀ ਕਰਨੀ ਹੈ ਫਿਰ ਗਜਰੇਲੇ ਵਾਲਾ।
ਹਾਂ, ਗਜਰੇਲੇ ਦੀ ਕਰਨੀ ਆ ਤਿਆਰੀ ਤੇ ਨਾਲੇ ਵੀ ਗੁਰਦੁਆਰੇ ਪ੍ਰੋਗਰਾਮ ਆ।
ਹਾਂ,
ਆ ਜਾ ਉਰੇ ਨੂੰ।
ਉਹਦਾ ਅਠਾਈ ਤਰੀਕ ਨੂੰ ਕਹਿੰਦਾ ਲੱਖੀ, ਗਾਜਰਾਂ ਲਿਆਉਣੀ ਕਹਿੰਦਾ।
ਕਿਆ ਕਾਹਦਾ? ਅੱਛਾ
ਹੂੰ, ਇਕੱਤੀ ਨੂੰ ਜਾਣਾ ਨਾ ਫਿਰ ਆਪਾਂ ਨੇ, ਪਹਿਲੀ ਤਰੀਕ ਦਾ ਪ੍ਰੋਗਰਾਮ ਆ।
ਠੀਕ ਹੈ, ਠੀਕ ਹੈ।
ਰਜਾਈਆਂ ਥੋੜ੍ਹੀਆਂ ਰੱਖੇ ਲਈਆਂ ਟਰਾਲੀ 'ਚ ਆਪਣੇ ਵਾਲੇ 'ਚ।
ਰਜਾਈਆਂ ਫੁੱਲ ਰੱਖ ਲਾ ਆਪਣੀ, ਇੱਕ ਤਾਂ ਆਪਣੀ ਤਾਂ ਟੂਲ ਚ ਪਾ ਲਈ।
ਨਹੀਂ, ਆਪਾਂ ਆਪਾਂ ਦੋਨਾਂ ਨੇ ਆਪਣੀਆਂ ਦੋਵਾਂ ਨੇ ਟੂਲ 'ਚ, ਬਾਕੀ ਬਾਕੀ ਦਾ ਬਾਈ ਸਾਨੂੰ ਕਮਰਾ ਮਿਲ ਜਾਂਦਾ ਨਾ ਉੱਥੇ।
ਹਾਂ ਹਾਂ, ਕਮਰੇ ਦੀ ਆਪਾਂ ਨੂੰ ਲੋੜ ਨਹੀਂ, ਆਪਾਂ ਟਰਾਲੀ ਦੇ ਥੱਲੇ ਵੀ ਪੈ ਜਾਣਾ, ਰਜਾਈ ਚਾਹੀਦੀ ਆਪਾਂ ਨੂੰ।
ਸਾਰੀ ਸੰਗਤ ਆਪਣੀ ਕਮਰੇ 'ਚ ਪੈਣੀ ਆ, ਜਿਹੜੇ ਅਸੀਂ, ਹਾਂ, ਸਾਨੂੰ ਆਪਾਂ ਨੂੰ ਅਸੀਂ ਪੈਣਾ ਉੱਥੇ ਹੀ ਆ ਆਪਣੇ ਸਮਾਨ ਕੋਲੇ, ਸਾਰਾ ਸਮਾਨ ਸਾਡਾ ਉੱਥੇ ਹੀ ਹੋਊਗਾ।
ਹਾਂ ਹੂੰ, ਆਪਾਂ ਨੂੰ ਰਜਾਈ ਹੋਵੇ ਬਸ, ਆਪਾਂ ਨੂੰ ਕੋਈ ਚੱਕਰ ਨਹੀਂ ਹੋਰ।
ਗੱਦੇ ਹੈਗੇ ਆ ਤਿੰਨ ਵਿੱਚ।
ਹਾਂ, ਗੱਦੇ ਫਿੱਟ ਲੈਣੇ ਆਪਾਂ ਨੇ, ਰਜਾਈ ਫਿੱਟ ਲੈਣੀ ਆਪਾਂ ਨੂੰ, ਹੋਰ ਕੋਈ ਚੱਕਰ। ਮਲਕੀਤ ਬਾਈ ਅਸੀਂ ਤਾਂ ਤਾਂ ਬੈਠੇ ਆ, ਮੈਂ ਹੱਥ ਨਹੀਂ ਲਾਇਆ ਗੋਭੀ ਨੂੰ ਵੀ ਪਾਉਣੀ ਕਾਹ ਚ, ਇਹ ਚ ਪਾਉਣੀ ਆ ਕਾਹ ਚ ਪਾਉਣੀ ਆ, ਇਹ
ਥੱਲੇ ਜਿਹੇ ਦੇ ਦੇ ਕੋਈ ਆ ਪੁੱਠਾ ਕਰਕੇ ਪਾ ਦੋ।
ਪੁੱਠਾ ਕਰ ਲੈਣਾ ਇਹਨੂੰ
ਇਹ ਵਹਿਮ ਕਰਦਾ ਥੋੜਾ ਜਿਹਾ।
ਬਾਈ। ਵਹਿਮ ਕਰਦਾ ਬਾਈ ਇਹ, ਇਹਨੇ ਘਰਾਂ ਗੋਭੀ ਲਾਈ ਹੋਈ ਸੀ ਮਲਕੀਤ ਬਾਈ ਨੇ, ਉਹਦੇ ਕੋਲ ਵੀ ਜਿੱਕਣ ਆਪਾਂ ਨੇ ਇਹਦੇ ਕੋਲ ਕੋਈ ਸਪਰੇਅ ਨਹੀਂ ਕਰੀ, ਉਹ ਵੀ ਬੀਜ ਇੱਕ ਨੰਬਰ ਚਮਕੌਰ ਵਾਲੇ ਦੇ ਲਿਆ ਕੇ ਬੀਜ ਲਾਇਆ ਤਾ ਇਹਨੇ
ਹਾਂ ਹਾਂ, ਠੀਕ ਆ।
ਆਰਗੈਨਿਕ ਸਾਰੇ।
ਆਰਗੈਨਿਕ, ਉਹ ਵੀ ਸਾਰਾ
ਇਹ
ਐਤਕੀ ਟਾਈਮ ਨਹੀਂ ਲੱਗਿਆ।
ਕੋਈ
ਚਮਕੌਰ ਸਾਹਿਬ ਵਾਲੇ ਤੇ ਬੀਜ ਵਧੀਆ ਯਾਰ, ਜੋ ਮਰਜ਼ੀ ਕਹਿ ਲਾ ਤੂੰ, ਕਹ ਨਹੀਂ।
ਹੂੰ ਹੂੰ ਸਾਰਾ ਕੁਝ ਵਧੀਆ ਬਹੁਤ।
ਹਾਂ, ਹੱਥ ਪਾਉਂਦਾ ਪਾਉਂਦਾ।
ਬਾਈ ਮੈਂ ਹੱਥ ਨਹੀਂ ਲਾਉਣੇ, ਤੂੰ ਹੀ ਪਾ ਲਾ ਮਲਕੀਤ ਬਾਈ, ਪਾ
ਚੱਲ ਮੈਂ ਪਾਉਣਾ, ਮੈਂ ਪਾਉਣਾ।
ਆਹ ਦੇਖ, ਪੱਤੀਆਂ ਚੱਕ ਕੇ ਪਾ ਦੇ।
ਪਾ ਤੂੰ ਸਿਮਰਨ, ਤੂੰ ਪਾ।
ਹਾਂ, ਚੱਲ ਚੱਲੀਏ ਹੁਣ ਫਿਰ।
ਹਾਂ
ਚਲੋ ਠੀਕ ਹੈ ਜੀ, ਚੰਗਾ ਜੀ, ਫਿਰ ਮਿਲਦੇ ਆ ਅਗਲੇ ਬਲੌਗ 'ਚ।
ਆ ਤੋੜਦੇ ਹੁਣ ਪੱਤੇ।